ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦਾ ਸਭ ਠੀਕ ਹੋਵੋਗੇ, ਆਪਣਾ ਵੀ ਠੀਕ ਹੈ ਜੀ। ਅੱਜ ਤਰੀਕ ਦੀ ਗੱਲ ਕਰਾਂ, 25 ਤਰੀਕ ਹੋ ਗਈ ਹੈ ਜੀ, 25/7/2025, ਟਾਈਮ ਸਵੇਰ ਦੇ 10:42। ਇਹ ਲੇਟ ਸ਼ੂਟ ਕਰ ਰਿਹਾ, ਇਸ ਤੋਂ ਪਹਿਲਾਂ ਮੈਂ ਰਾਈਡ ਲਾਤੀ ਇੱਕ, ਡੇਰਾ ਬਸੀ ਆ ਗਿਆ ਸੀ। ਡੇਰਾ ਬਸੀ ਆ ਕੇ ਡ੍ਰੌਪ ਕਰਕੇ CNG ਵੀ ਪਵਾ ਲਈ, ਹੁਣ ਆ ਕੇ ਡੇਰਾ ਬਸੀ ਖੜਿਆ।
ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕੰਮ ਬਾਰੇ, ਕੰਮ ਕਿਵੇਂ ਚੱਲ ਰਿਹਾ, ਰੇਟ ਕਿਵੇਂ ਮਿਲ ਰਹੇ ਹੈ, ਕਿਵੇਂ ਨਹੀਂ। ਵੈਸੇ ਇਸ ਤੋਂ ਪਹਿਲਾਂ ਵੀ ਤੁਹਾਨੂੰ ਮੈਂ ਬਹੁਤ ਦਿਖਾ ਗਿਆ, ਬਾਕੀ ਕੁਝ ਨਾ ਚਾਹੁੰਦੇ ਹੋਏ ਕੋਈ ਐਸੀ ਘਟਨਾ ਹੋਊਗੀ ਜਿਹੜੀ ਦਿਖਾਣ ਯੋਗ ਹੋਈ, ਉਹ ਜ਼ਰੂਰ ਦਿਖਾਊਂਗਾ ਤੁਹਾਨੂੰ। ਵੀਡੀਓ 'ਚ ਲਾਸਟ ਤੱਕ ਜ਼ਰੂਰ ਬਣੇ ਰਹੋ। ਬਾਕੀ ਕਿਸੇ ਵੀ ਮੇਰੇ ਵੀਰ ਨੇ ਗੱਡੀ ਸੇਲ ਪਰਚੇਸ ਕਰਨੀ ਹੋਵੇ, ਕਿਸੇ ਨੂੰ ਡਰਾਈਵਰ ਚਾਹੀਦਾ ਹੋਵੇ, ਕਿਸੇ ਨੇ ਡਰਾਈਵਰ ਲੱਗਣਾ ਹੋਵੇ ਤੇ ਕਿਸੇ ਨੇ ਆਪਣੀ ਪ੍ਰਮੋਸ਼ਨ ਕਰਵਾਉਣੀ ਹੋਵੇ ਤਾਂ ਥੱਲੇ Instagram ID ਦਿੱਤੀ ਹੋਈ ਹੈ ਬਾਈ ਡਿਸਕ੍ਰਿਪਸ਼ਨ 'ਚ, ਆ ਕੇ ਮੈਸੇਜ ਜ਼ਰੂਰ ਕਰ ਲਿਓ ਮੇਰਾ ਵੀਰ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ 'ਚ ਕੁਝ ਵੀ ਚੰਗਾ ਜਾਂ ਮਾੜਾ ਲੱਗਿਆ ਤਾਂ ਲਾਈਕ ਡਿਸਲਾਈਕ ਕਰਕੇ ਜ਼ਰੂਰ ਦੱਸ ਦਿਓ। ਕੋਈ ਮੈਨੂੰ ਸੁਝਾਅ ਦੇਣਾ ਚਾਹੁੰਦੇ ਹੋ, ਨੀਚੇ ਕਮੈਂਟ ਬਾਕਸ 'ਚ ਤੁਹਾਡਾ ਇੰਤਜ਼ਾਰ ਹੈ। ਆ ਜਾਓ।
ਟਾਈਮ ਹੋ ਗਿਆ ਜੀ, ਦੇਖ ਲਓ 9:56। ਪਹਿਲੀ ਰਾਈਡ ਆਪਾਂ ਨੂੰ ਮਿਲ ਗਈ, ਚੱਲਿਆ ਮੈਂ ਪਿਕ ਕਰਨ ਤੇ ਡੇਰਾ ਬਸੀ ਲੱਗਿਆ।
ਟਾਈਮ ਹੋ ਗਿਆ ਜੀ 10:28,
ਪਹੁੰਚ ਗਏ ਡੇਰਾ ਬਸੀ। ਟਾਰਕ ਵਾਲਿਆਂ ਦੀ, ਟੋਰੈਕਸ ਵਾਲਿਆਂ ਦੀ ਫੈਕਟਰੀ ਹੈ ਇੱਥੇ, ਇਹਦੇ ਕੋਲ ਕਰਤਾ ਇੱਥੇ ਡ੍ਰੌਪ।
ਹੁਣ ਚੱਲਦੇ ਹਾਂ, ਜਾ ਕੇ ਪਵਾਉਂਦੇ ਹਾਂ CNG, ਕਿਉਂਕਿ CNG ਦੀ ਲਾਈਟ ਆ ਗਈ, ਇੱਕ ਪੁਆਇੰਟ ਰਹਿ ਗਿਆ CNG ਦਾ। ਚੱਲੀਏ ਡੇਰਾ ਬਸੀ, ਸਟਾਰਟ ਹੋਣ ਦਾ ਉੱਥੇ ਪੰਪ ਹੈਗਾ। ਡੇਰਾ ਬਸੀ 'ਚ ਦੋ ਪੰਪ ਹੈ CNG ਦੇ, ਜਿਹੜੇ ਮੇਰੇ ਵੀਰ ਨਵੇਂ ਦੇਖ ਰਹੇ ਆ ਉਹਨਾਂ ਨੂੰ ਦੱਸ ਰਿਹਾ, ਠੀਕ ਹੈ। ਬਾਕੀਆਂ ਨੂੰ ਤਾਂ ਚਲੋ ਪਤਾ ਹੀ ਹੈ, ਪੁਰਾਣਿਆਂ ਨੂੰ ਸਾਰਿਆਂ ਨੂੰ। ਡੇਰਾ ਬਸੀ 'ਚ ਦੋ ਪੰਪ ਹੈਗੇ ਆ। ਇਧਰੋਂ ਜਦੋਂ ਆਪਾਂ ਚੰਡੀਗੜ੍ਹ ਤੋਂ ਦਿੱਲੀ ਨੂੰ ਜਾਂਦੇ ਆ ਤਾਂ ਉਸ ਸਾਈਡ ਵੀ ਹੈਗਾ, ਇਧਰੋਂ ਦਿੱਲੀ ਤੋਂ ਚੰਡੀਗੜ੍ਹ ਨੂੰ ਆਉਂਦੇ ਆ ਤਾਂ ਆਂਦੇ ਸਾਈਡ ਵੀ ਹੈਗਾ ਆ, ਠੀਕ ਹੈ। ਦੋਨੋਂ ਪੰਪ ਹੈਗੇ ਆ, ਹੈਗੇ ਡੇਰਾ ਬਸੀ ਕ੍ਰਾਸ ਕਰਕੇ ਆ। ਜਦੋਂ ਆਪਾਂ ਚੰਡੀਗੜ੍ਹ ਵਾਲੀ ਸਾਈਡ ਤੋਂ ਆਉਂਦੇ ਆ, ਉਦੋਂ ਜਦੋਂ ਆਪਾਂ ਫਲਾਈਓਵਰ ਕ੍ਰਾਸ ਕਰਕੇ ਡੇਰਾ ਬਸੀ ਕ੍ਰਾਸ ਕਰ ਜਾਂਦੇ ਆ ਨਾ, ਦੋਨੋਂ ਹੀ ਪੰਪ ਉਧਰ ਹੈ ਅੱਗੇ ਕ੍ਰਾਸ ਕਰਕੇ। ਆਜੋ ਫਿਲਹਾਲ ਚੱਲਦੇ ਆ।
ਆਹ ਦੇਖੋ CNG ਦਾ ਡੰਡਾ ਰਹਿ ਗਿਆ ਇੱਕ,
ਤੇ ਜਾ ਕੇ ਪਹਿਲਾਂ CNG ਕਰਵਾ ਲਾਂ ਰੀਫਿਲ, ਜਾਂ ਉਸ ਤੋਂ ਬਾਅਦ ਕਰਦੇ ਆ ਅੱਗੇ ਦੀ ਕਾਰਵਾਈ।
ਗਾਣਾ ਨਹੀਂ ਆਇਆ ਤਾਂ ਬੱਬੂ ਮਾਨ का ਇੱਕ का मुंबई की बरसात और लड़की का क्या भरोसा, और ना कमूरा भी हो जा, देख लो। हाँ, मुंबई की बरसात और लड़की, हाँ डेरा बसी का जाम है, इसका कोई भरोसा नहीं हो ਕਦ ਕਿਹੜੇ ਟਾਈਮ ਲੱਗ ਜਾਂਦਾ ਹੈ ਇੱਥੇ। ਆ ਜੋ ਖੈਰ CNG ਮੈਂ ਕਰਵਾ ਲਿਆ ਰਿਫਿਲ, ਚੱਲਦੇ ਆ ਜਾ ਕੇ ਅੱਗੇ ਮਾਰਦਾ ਬ੍ਰੇਕ ਨਾ ਪ੍ਰਮਾਤਮਾ ਯਾਰ ਬ੍ਰੇਕ ਵੱਜਣ ਦੇ, ਮੇਰੀ ਵੀ ਤੇ ਸਾਰੇ ਵੀਰਾਂ ਦੀ ਵੀ। ਗੱਡੀਆਂ ਚੱਲਦੀਆਂ ਹੀ ਸੋਹਣੀ ਲੱਗਦੀਆਂ।
ਕੋਈ ਮਿਲ ਜੇ ਰਾਈਡ ਢੰਗ ਸਿਰ ਦੀ ਤਾਂ ਲੈ ਕੇ ਨਿਕਲੀਏ ਇੱਥੇ। ਗਰਮੀ ਹੋ ਰਹੀ ਹੈ ਬਹੁਤ, ਸੂਰਜ ਨਿਕਲਿਆ ਵਾ ਤਿੱਖਾ, ਹਵਾ ਚਲੋ ਹਾਲ ਤਾਂ ਹੈਗੀ ਹੈ ਮਾੜੀ ਮੋਟੀ। ਟਾਈਮ ਤੁਹਾਡੇ ਸਾਹਮਣੇ ਆ, 10:30 ਹੋ ਗਏ। ਠੀਕ ਹੈ, ਇਸ ਤੋਂ ਬਾਅਦ ਜਦ 12:30, 1 ਤੋਂ ਅੱਗੇ ਟਾਈਮ ਟੱਪੂ ਨਾ 4 ਵਜੇ ਤੱਕ, ਫੇਰ ਚੀਕਾਂ ਕਢਾਉਂਦਾ ਆ। ਆ ਜਾਓ ਫਿਰ। ਯਾਰ ਅੱਛਾ ਇੱਕ ਗੱਲ ਦੱਸਿਓ, ਤੁਸੀਂ ਵੀ ਦੇਖੇ ਆ ਇਦਾਂ ਦੇ ਨਮੂਨੇ ਵੀ ਇੱਕ ਤਾਂ ਆ ਰਹੇ ਰੋਂਗ ਸਾਈਡ ਹੈ, ਉੱਪਰੋਂ ਲਾਈਟਾਂ ਮਾਰਨ ਦੀ ਬਜਾਏ ਹਾਰਨ ਤੇ ਹੱਥ ਰੱਖ ਕੇ ਰੱਖਦੇ ਆ ਉਹ, ਹੈ ਵੀ ਹਾਰਨ ਨਾਲ ਪਤਾ ਲੱਗ ਜੂ ਵੀ ਅਗਲੇ ਨੂੰ ਦਿਖ ਜੂਗਾ ਤੂੰ ਵੀ ਤੂੰ ਰੋਂਗ ਸਾਈਡ ਆ ਰਿਹਾ। ਲਾਈਟਾਂ ਮਾਰਦਾ ਹੋਵੇ ਬੰਦਾ ਚਲੋ, ਜਾਂ ਰੋਂਗ ਸਾਈਡ ਦਾ ਇੰਡੀਕੇਟਰ ਲਾਇਆ ਹੋਵੇ, ਫਿਰ ਵੀ ਪਤਾ ਲੱਗ ਜਾਂਦਾ ਬੰਦੇ ਨੂੰ, ਹੈਨਾ। ਪਰ ਔਖਾ ਹੀ ਹੈ ਦੁਨੀਆ ਦਾ ਵੀ। ਇਹ ਕਹਿ ਲਓ ਇਹਨਾਂ ਨੇ ਜ਼ਿਆਦਾ ਤਬਾਹੀ ਮਚਾਈ ਹੈ। ਜਿੱਦਣ ਦੇ ਇਹ ਖੁੱਲੇ ਆ ਨਾ ਬਾਈ, ਉਦਣ ਦਾ ਰੋਡ ਦਾ ਬੇੜਾ ਗਰਕ ਹੋ ਗਿਆ, ਬੇੜਾ ਗਰਕ। ਚਲੋ ਜੀ, ਟਾਈਮ 11:10। ਰੈਂਟਲ ਰਾਈਡ ਮਿਲ ਗਈ ਇੱਕ 4 ਘੰਟੇ ਦੀ, 900 ਰੁਪਏ ਦੀ ਰਾਈਡ ਹੈ। ਠੀਕ ਹੈ, ਚੱਲੀਏ ਉਹਨਾਂ ਨੂੰ ਕਰੀਏ ਪਿਕ। ਇੱਥੋਂ ਡੇਰਾਬੱਸੀ ਤੋਂ 4 ਕਿਲੋਮੀਟਰ ਤੋਂ ਕਰਨਾ ਉਹਨੂੰ ਪਿਕ ਤੇ ਸੈਕਟਰ 49 ਜਾਣਾ ਹੈ। ਪਹਿਲਾ ਪੁਆਇੰਟ ਤਾਂ ਇਹੀ ਹੈ, ਇਸ ਤੋਂ ਬਾਅਦ ਕਿੱਥੇ ਕਿੱਥੇ ਜਾਊ ਉਹ ਕਹਿ ਨਹੀਂ ਸਕਦਾ। ਉਹਦੇ ਲਈ ਬਣੇ ਰਹੋ ਵੀਡੀਓ 'ਚ, ਆਓ ਦੇਖਦੇ ਆ ਕਿੱਥੇ ਕਿੱਥੇ ਅੱਗੇ ਜਾਂਦੇ ਆ ਤੇ ਕਿੱਥੇ ਕਿੱਥੇ ਮੈਂ ਤੁਹਾਨੂੰ ਜਾਣਾ ਲੈ ਕੇ। ਆਜੋ ਚੱਲੀਏ, ਲਈਏ ਨਜ਼ਾਰੇ। ਪਹੁੰਚ ਗਏ ਜੀ ਆਪਣੇ ਪਿਕਅਪ ਲੋਕੇਸ਼ਨ ਤੇ, Gulmohar city, Derabassi focal point. ਕਰਦੇ ਆ ਇੱਥੋਂ ਪਿਕ। ਹੁਣ ਐ ਨਹੀਂ ਪਤਾ ਪਿਕ ਕਰਨਾ ਹੈ ਪਿਕ ਕਰਨੀ ਹੈ, ਉਹ ਅੱਗੇ ਜਾ ਕੇ ਪਤਾ ਲੱਗੂਗਾ। ਆ ਜਾਓ ਫਿਰ, ਬਣੇ ਰਹੋ ਤੁਸੀਂ ਵੀ। ਕਰਦੇ ਆ ਇੱਥੋਂ ਪਿਕ, ਚੱਲਦੇ ਆ ਅੱਗੇ। ਟਾਈਮ ਹੋ ਗਿਆ ਜੀ 12:10, ਪਹੁੰਚ ਗਏ ਸੈਕਟਰ 49 ਸੁਸਾਇਟੀ 'ਚ। ਕਰਤਾ ਇੱਥੇ ਫਸਟ ਡ੍ਰੌਪ, ਪਹਿਲੇ ਪੁਆਇੰਟ ਤੇ ਪਹੁੰਚ ਗਏ ਆਪਾਂ ਇਹਨਾਂ ਦੇ। ਇਸ ਤੋਂ ਅਗਲਾ ਦੇਖਦੇ ਆ ਪੁਆਇੰਟ ਕਿੱਥੇ ਦਾ ਹੁੰਦਾ ਆ ਕਿੱਥੇ ਦਾ ਨਹੀਂ, ਫਿਰ ਉੱਥੇ ਚੱਲਾਂਗੇ। ਠੀਕ ਹੈ ਜੀ, ਬਾਕੀ ਬਣੇ ਰਹੋ ਵੀਡੀਓ 'ਚ। ਦਿਖਾਣਾ ਤੁਹਾਨੂੰ ਇੱਥੇ ਦਾ ਸੁਸਾਇਟੀ 'ਚ ਆ, ਇੱਥੇ ਦਾ ਕੁਝ ਦਿਖਾਣ ਜੋਗਾ ਇਦਾਂ ਦਾ ਹੈ ਨਹੀਂ। ਠੀਕ ਹੈ, ਅੱਗੇ ਜਾ ਕੇ ਜੇ ਕੁਝ ਹੋਇਆ ਤਾਂ ਦਿਖਾਣਾ, ਬਾਕੀ ਵੀਡੀਓ 'ਚ ਬਣੇ ਰਹੋ। ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ ਹੁਣੇ, ਨੈਕਸਟ ਪੁਆਇੰਟ ਤੇ ਜਾ ਕੇ ਦੱਸੂਗਾ। ਹਾਲੇ ਇੱਥੇ ਰੁਕੂੰਗਾ ਘੰਟਾ, ਘੰਟੇ ਕੇ ਬਾਅਦ ਤੁਹਾਨੂੰ। ਲਓ ਜੀ, ਟਾਈਮ ਹੋ ਗਿਆ 1:22। ਸੈਕਟਰ 49 ਤੋਂ ਨਿਕਲ ਗਏ, ਆ ਗਏ ਆਪਾਂ ਸੈਕਟਰ 47 ਚੰਡੀਗੜ੍ਹ। ਉਹ ਸਾਹਮਣੇ ਡ੍ਰੌਪ ਕੀਤਾ ਮੈਂ। ਆਹ ਦੇਖੋ, ਆ ਕਾਰਤਿਕ ਵਾਲਿਆਂ ਦਾ ਹੈਗਾ ਨਾ ਵੇਰਕਾ ਦੇ ਨਾਲ ਇੱਥੇ। ਹੁਣ ਇੱਥੇ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਆ ਕਿੰਨਾ ਕੁ ਨਹੀਂ। ਰਫਲੀ ਜਿਹਾ ਆਈਡੀਆ, ਕੋਈ ਅੱਧਾ ਕੁ ਘੰਟਾ ਲੱਗਣਾ ਚਾਹੀਦਾ ਇੱਥੇ। ਬਾਕੀ ਦੇਖੋ ਕਿੰਨਾ ਕੁ ਟਾਈਮ ਲੱਗਦਾ ਕਿੰਨਾ ਕੁ ਨਹੀਂ। ਇਸ ਤੋਂ ਬਾਅਦ ਸ਼ਾਇਦ ਮੈਨੂੰ ਲੱਗਦਾ ਨਹੀਂ ਕਿਤੇ ਹੋਰ ਜਾਣਾ ਇਹਨਾਂ ਨੇ, ਇਸ ਤੋਂ ਬਾਅਦ ਸਿੱਧਾ ਬਸ ਜਾ ਕੇ ਡੇਰਾਬੱਸੀ ਡ੍ਰੌਪ ਹੋਊਗਾ। ਬਾਕੀ ਜੇ ਕਿਤੇ ਇੱਧਰ ਉੱਧਰ ਗਿਆ ਤਾਂ ਤੁਹਾਨੂੰ ਮੈਂ ਅੱਗੇ ਦਿੰਨਾ। ਪਹੁੰਚ ਗਏ ਜੀ ਆਪਾਂ ਗੁਲਮੋਹਰ ਸਿਟੀ, ਟਾਈਮ 2:18।
ਇਹ ਦੇਖ ਲਓ ਬੈਨੀਫਿਟ ਰੈਂਟਲ ਰਾਈਡ ਦਾ, 4 ਘੰਟੇ ਲਈ ਕੀਤੀ ਹੋਈ ਸੀ ਇਹਨਾਂ ਨੇ, ਠੀਕ ਹੈ। 3:20 ਤੇ ਰਾਈਡ ਪੂਰੀ ਹੋਣੀ ਸੀ ਇਹ, ਪਰ ਘੰਟਾ ਪਹਿਲਾਂ ਆਪਾਂ ਫ੍ਰੀ ਹੋ ਗਏ।
ਪਰ ਇੱਕ ਗੱਲ ਹੈ ਯਾਰ, ਰਾਈਡ ਦਾ ਚਲੋ ਇਹ ਤਾਂ ਪਾਰਟ ਆਫ ਜੌਬ ਹੈ, ਠੀਕ ਹੈ, ਇਹ ਤਾਂ ਉੱਪਰ ਥੱਲੇ ਚੱਲਦਾ ਰਹਿੰਦਾ ਆ। ਪਰ ਅੰਕਲ ਸੀ ਇਹ ਨਾਲ ਜਿਹਨਾਂ ਨੂੰ ਲੈ ਕੇ ਗਿਆ ਸੀ ਨਾ, ਰੂਹ ਖੁਸ਼ ਹੋ ਗਈ ਯਾਰ, ਇਹੋ ਜਿਹੇ ਕਸਟਮਰ ਮਿਲ ਜਾਣ ਨਾ ਰੋਜ਼, ਮੈਂ ਕਹਿੰਦਾ ਠੀਕ ਹੈ। ਬੜਾ ਸੋਹਣਾ ਗੱਲਾਂ ਮਾਰਦੇ ਗਏ, ਗੱਲਾਂ ਮਾਰਦੇ ਆਏ। ਮੈਂ ਕਹਿੰਦਾ ਵੀ ਯਾਰ ਪਤਾ ਹੀ ਨਹੀਂ ਲੱਗਿਆ ਵੀ ਗੱਡੀ ਚਲਾ ਵੀ ਰਹੇ ਆ ਨਹੀਂ, ਜਮਾਂ ਹੀ ਇਦਾਂ ਗੱਲਾਂ ਮਾਰਦੇ ਗਏ ਜਿਵੇਂ ਯਾਰ ਦੋਸਤ ਹੋਈਏ, ਪਤਾ ਨਹੀਂ ਕਿੰਨੇ ਕੁ ਚਿਰ ਤੋਂ ਜਾਣ ਰਹੇ ਆ। ਮਜ਼ਾ ਆ ਗਿਆ ਯਾਰ। ਜੇ ਕਿਤੇ ਅੰਕਲ ਕਿਸੇ ਦਿਨ ਇਹ ਵੀਡੀਓ ਦੇਖਣਗੇ ਤਾਂ thank you uncle, appreciate.
ਆ ਜਾਓ ਬਾਕੀ ਚੱਲੀਏ ਜਾ ਕੇ। ਟਾਈਮ ਵੈਸੇ ਯਾਰ 2:20, 2:30 ਵੱਜ ਗਏ। ਚਲਾਓ ਯਾਰ ਪਹਿਲਾਂ ਲੰਚ ਕਰੀਏ, ਰੋਟੀ ਰਾਟੀ ਖਾਈਏ, ਰੋਟੀ ਖਾਣ ਤੋਂ ਬਾਅਦ ਫਿਰ ਕਰਦਾ ਅੱਗੇ ਦੀ ਕਾਰਵਾਈ। ਇੱਕ ਤਾਂ ਗਰਮੀ ਨੇ ਚੀਕਾਂ ਕਢਾਈ ਪਈਆਂ, ਨਾ ਰੋਡ ਤੇ ਛਾਂ ਕਿਤੇ ਗੱਡੀ ਲਾਉਣ ਨੂੰ, ਨਾ ਲੈਣਾ ਨਹੀਂ ਦੇਣਾ ਨਹੀਂ। ਹੁਣ ਇੱਥੋਂ ਵੀ ਉਹ ਜਾਣਾ ਪੈਣਾ ਇੰਡਸਟਰੀਅਲ ਏਰੀਆ ਦੂਜੇ ਪਾਸੇ, ਉੱਥੇ ਦੇਖਦਾ, ਉੱਥੇ ਲਾਨਾ ਗੱਡੀ ਫਿਰ ਉੱਥੇ। ਕਿਉਂ ਅੱਜ ਮੈਂ ਰੋਟੀ ਲੈ ਆਇਆ ਸੀ ਨਾਲੇ ਯਾਰ ਘਰੋਂ ਹੀ ਨਾ, ਅੱਜ ਬਾਹਰ ਤਾਂ ਆਪਾਂ ਰੋਟੀ ਖਾਣੀ ਨਹੀਂ, ਪਰ ਹੁਣ ਐ ਵੀ ਗੱਡੀ ਰੋਕਣ ਨੂੰ ਵੀ ਤਾਂ ਜਗ੍ਹਾ ਚਾਹੀਦੀ ਆ। ਚੱਲਦੇ ਆ ਜਾ ਕੇ ਰੋਕਦਾ ਕਿਤੇ ਸਾਈਡ 'ਚ ਗੱਡੀ, ਛਾਂ 'ਚ ਦੇਖ ਕੇ ਰੋਟੀ ਰਾਟੀ ਖਾ ਕੇ ਫਿਰ ਕਰਦਾ ਕੰਮ ਸ਼ੁਰੂ।
ਟਾਈਮ ਹੋ ਗਿਆ ਜੀ 2:42। ਰੋਟੀ ਪਾਣੀ ਹੋ ਗਿਆ ਆਪਣਾ, ਲੰਚ ਕਰ ਲਿਆ। ਹੁਣ ਕਰਦਾ 10-12 ਮਿੰਟ ਰੈਸਟ, ਉਸ ਤੋਂ ਬਾਅਦ 3 ਵਜੇ ਦੁਬਾਰਾ ਡਿਊਟੀ ਔਨ ਕਰੂੰਗਾ, ਫਿਰ ਚੱਲਦੇ ਆਂ।
ਬਾਕੀ ਲੋਕੇਸ਼ਨ ਬੜੀ ਪਿਆਰੀ ਮਿਲੀ ਆ, ਆਹ ਦੇਖੋ ਇੱਧਰ ਜੀਟੀ ਰੋਡ ਚੱਲ ਰਿਹਾ ਆਪਣਾ। ਇੱਥੇ ਹੁਣ ਮੈਂ ਤੁਹਾਨੂੰ ਆਹ ਦਰਖਤ ਹੈ ਮੇਰੇ ਚਾਰੇ ਪਾਸੇ, ਬੜੀ ਸੰਘਣੀ ਜਿਹੀ ਛਾਂ ਹੈ। ਇੱਥੇ ਆਰਾਮ ਨਾਲ ਗੱਡੀ ਲਾ ਕੇ ਖੜਾ ਮੈਂ, ਹਵਾ ਚੱਲ ਰਹੀ ਹੈ, ਬਹੁਤ ਸਕੂਨ ਮਿਲ ਰਿਹਾ ਆ। ਟਾਈਮ ਹੋ ਗਿਆ ਜੀ 2:54। ਨਿਕਲੇ ਇੱਥੋਂ, ਰਾਈਡ ਮਿਲ ਗਈ, ਚੱਲੇ ਆ ਚੰਡੀਗੜ੍ਹ ਸੈਕਟਰ 10 ਹੋਮ ਸਾਇੰਸ ਕਾਲਜ। ਆਓ ਚੱਲੀਏ ਜਾ ਕੇ ਕਰੀਏ ਮੈਡਮ ਨੂੰ ਪਿਕ ਗੁਲਮੋਹਰ ਸਿਟੀ ਐਕਸਟੈਂਸ਼ਨ ਤੋਂ, ਤੇ ਪਹੁੰਚੀਏ ਉੱਥੇ। ਫਿਰ ਜਾ ਕੇ ਉੱਥੇ ਸੀਐਨਜੀ ਪਵਾਉਂਗਾ। 0.3 ਰਹਿ ਗਏ, ਰਹਿਣੇ ਤਾਂ 4 ਸੀ, ਇੱਕ ਮੈਂ ਫੂਕਤਾ ਖੜੇ ਖੜੇ ਨੇ ਆਪੇ। ਤੇ ਗਰਮੀ ਇੰਨੀ ਹੋ ਰਹੀ ਆ ਯਾਰ ਇੱਥੇ, ਗਰਮੀ ਨੇ ਬੰਬ ਕੱਢੇ ਪਏ ਆ, ਦੇਖੋ ਤੁਹਾਡੇ ਸਾਹਮਣੇ ਹੀ ਆ।
ਇਹ ਇੱਕ ਤਾਂ ਹੁੰਦਾ ਬੰਦਾ ਬਰਦਾਸ਼ਤ ਕਰ ਲੇ ਹਨਾ, ਇਹ ਬਰਦਾਸ਼ਤ ਕਰਨ ਤੋਂ ਵੀ ਅੱਗੇ ਕੰਮ ਵਧਿਆ ਹੋਇਆ ਆ। ਇਹੋ ਜਿਹਾ ਸੇਕ ਪੈ ਰਿਹਾ ਗੱਡੀ 'ਚ।
ਚਲੋ ਕੋਈ ਨਹੀਂ, ਚੱਲਦੇ ਹਾਂ, ਆ ਜਾਓ। ਚਲਿਏ, ਰੋਟੀ ਰਾਟੀ ਖਾ ਲਈ, ਕਰਕੇ ਮੈਡਮ ਨੂੰ ਪਿਕ ਚੱਲਦੇ ਹਾਂ ਚੰਡੀਗੜ੍ਹ ਸੈਕਟਰ 10। ਫਿਰ ਉੱਥੇ 17 ਤੋਂ ਪਵਾਵਾਂਗੇ ਸੀਐਨਜੀ, ਉਸ ਤੋਂ ਬਾਅਦ ਚੱਲਾਂਗੇ ਪੀਜੀਆਈ, ਫਿਰ ਪੀਜੀਆਈ ਤੋਂ ਲਿਆਵਾਂਗੇ ਇੱਧਰ ਨੂੰ ਕੋਈ ਚੱਕ ਕੇ। ਕਰ ਲਿਓ ਘਿਓ ਦਾ ਭਾਂਡਾ। ਕਰ ਗਈ ਮੈਡਮ ਕੈਂਸਲ। ਇੰਨੀ ਸੋਹਣੀ ਜਗ੍ਹਾ ਮੈਂ ਖੜਿਆ ਸੀ, ਉੱਥੋਂ ਵੀ ਮੇਰੀ ਵੀ ਲੋਕੇਸ਼ਨ ਚੇਂਜ ਕਰਾਤੀ। ਚਲੋ ਖੈਰ ਕੋਈ ਨਹੀਂ, ਪਾਰਟ ਆਫ ਜੌਬ ਹੈ, ਚੱਲਦਾ ਰਹਿੰਦਾ, ਕੋਈ ਐਡਾ ਉਹ ਨਹੀਂ। ਆ ਜਾਓ ਅੱਗੇ ਹੀ ਦੇਖਦਾ ਹੁਣ, ਇੱਧਰ ਹੀ ਲਾਨਾ ਕਿਤੇ ਗੱਡੀ ਰੋਕਦਾ। ਲੈ ਵੀ ਮਿੱਤਰੋ, ਟਾਈਮ ਦੇਖ ਲਓ ਤੁਹਾਡੇ ਸਾਹਮਣੇ ਆ, 4:52 ਮਿੰਟ। ਅੰਬਾਲੇ ਪਹੁੰਚ ਗਏ ਆ, ਅੰਬਾਲੇ ਡ੍ਰੌਪ ਕਰਤਾ ਤੇ ਨਾਲ ਲੱਗਦੀ ਹੀ ਡ੍ਰੌਪ ਕਰਨ ਤੋਂ ਪਹਿਲਾਂ ਹੀ ਰਾਈਡ ਵਾਪਸੀ ਜ਼ੀਰਕਪੁਰ ਦੀ ਆਪਾਂ ਨੂੰ ਦੁਬਾਰਾ ਮਿਲ ਗਈ ਹੈ। 3 ਕਿਲੋਮੀਟਰ ਦਾ ਪਿਕਅਪ ਹੈ, ਹੁਣ ਉਹਨਾਂ ਨੂੰ ਚੱਲਿਆ ਪਿਕ ਕਰਨ। ਹਾਲੇ ਗੱਲਾਂ ਕਈ ਆ ਯਾਰ, ਮੈਂ ਟਾਈਮ ਹੀ ਨਹੀਂ ਲੱਗਿਆ ਕੈਮਰਾ ਔਨ ਕਰਨ ਦਾ, back to back, back to back ਇਦਾਂ ਦਾ ਕੰਮ ਹੋਇਆ। ਠੀਕ ਹੈ, ਇੱਕ ਵਾਰੀ ਥੋੜਾ ਜਿਹਾ ਸਬਰ ਕਰੋ, ਚੱਲਦਾ ਜਾ ਕੇ ਇਹਨਾਂ ਨੂੰ ਪਿਕ ਕਰ ਲਾਂ, ਪਿਕ ਕਰਕੇ ਜਾ ਕੇ ਕਰਦਾ ਜ਼ੀਰਕਪੁਰ ਡ੍ਰੌਪ, ਜ਼ੀਰਕਪੁਰ ਜਾ ਕੇ ਫਿਰ ਤੁਹਾਨੂੰ ਸਾਰੇ ਲੜੀ ਸਰਬੱਤ ਦੱਸਦਾ ਸਾਰਾ ਕੁਝ, ਫਿਰ ਤੁਹਾਨੂੰ ਵਿਆਖਿਆ ਸਹਿਤ ਦੱਸਦਾ। ਆ ਜਾਓ, ਫਿਲਹਾਲ ਟਾਈਮ ਚੈੱਕ ਕਰ ਲਓ ਜੀ, 5:56 ਮਿੰਟ ਹੋ ਗਏ, ਪਹੁੰਚ ਗਿਆ ਜ਼ੀਰਕਪੁਰ। ਆ ਗਏ ਆਪਾਂ ਇੱਥੇ। ਉਹ ਰੁਕ ਜਾ ਭਰਾਵਾ, ਇਪਤਾ ਬਣਾ ਲੈਣ ਦੇ ਮਾੜੀ ਜੀ ਵੀਡੀਓ। ਇਹ ਲੈ, ਇੱਕ ਤਾਂ ਇਹ ਨਹੀਂ ਬੰਦ ਹੋਣਾ ਹੈ, ਸ਼ੁਕਰ ਹੈ। ਆ ਪਹੁੰਚ ਗਏ ਆਪਾਂ, ਕਰਤਾ ਡ੍ਰੌਪ ਤੇ ਹੁਣ ਦੇਖਦੇ ਆਂ ਅੱਗੇ ਦੀ ਕਾਰਵਾਈ, ਮਿਲਦੀ ਆ ਕੋਈ ਰਾਈਡ ਢੰਗ ਸਰ ਦੀ ਜਾਂ ਨਹੀਂ। ਹੋਇਆ ਯਾਰ ਇਵੇਂ ਸੀ, ਹੁਣ ਤੁਹਾਨੂੰ ਮੈਂ ਦੱਸ ਦਿੰਦਾ ਮੋਟਾ ਮੋਟਾ ਜਿਹਾ। ਪਹਿਲਾਂ ਤਾਂ ਡੇਰਾਬੱਸੀ ਖੜਿਆ ਸੀ, ਮੈਂ ਲੰਚ ਕਰ ਰਿਹਾ ਸੀ, ਲੰਚ ਕਰਕੇ ਉੱਥੋਂ ਰਾਈਡ ਪਈ ਤੁਹਾਡੇ ਸਾਹਮਣੇ, ਉਹ ਮੈਡਮ ਕੈਂਸਲ ਕਰ ਗਈ। ਫਿਰ ਉਸ ਤੋਂ ਬਾਅਦ ਉੱਥੇ 15 ਕੁ ਮਿੰਟ ਖੜਿਆ ਸੀ ਮੈਂ, 15 ਕੁ ਮਿੰਟ ਬਾਅਦ ਰਾਈਡ ਮਿਲ ਗਈ ਸੀ ਆਨਲਾਈਨ ਪੰਚਕੂਲਾ ਐਮਡੀਸੀ 5 ਦੀ। ਐਮਡੀਸੀ 5 ਚਲਿਆ ਗਿਆ, ਜਾ ਕੇ ਉੱਥੇ 5 ਕੁ ਮਿੰਟ ਖੜਿਆ, ਉੱਥੋਂ ਨਾਲ ਲੱਗਦੀ ਇੰਟਰਸਿਟੀ ਵੱਜ ਗਈ ਸੀ ਅੰਬਾਲੇ ਦੀ। ਠੀਕ ਹੈ, ਅੰਬਾਲਾ ਪਹੁੰਚ ਗਿਆ ਸੀ। ਅੰਬਾਲਾ ਜਾਂਦੇ ਹੀ ਹਾਲੇ 200 ਕੁ ਮੀਟਰ ਰਹਿ ਗਿਆ ਸੀ ਮੇਰਾ ਡ੍ਰੌਪ, ਐਨੇ ਨੂੰ ਦੁਬਾਰਾ ਵਾਪਸੀ ਵੱਜ ਗਈ ਸੀ। ਬਸ ਫਿਰ ਉੱਥੋਂ ਉਹ ਚੱਕੀ ਨਾਲ ਲੱਗਦੀ, ਉਹ ਚੱਕ ਕੇ ਨਾਲ ਹੁਣ ਇੱਥੇ ਪਹੁੰਚਾ। ਆਹ ਦੇਖ ਲਓ, ਹੁਣ ਟਾਈਮ ਤੁਹਾਡੇ ਸਾਹਮਣੇ ਆ। ਬਾ ਹੁਣ ਜਾਨਾ ਮੈਂ, ਦੇਖਦਾ ਯਾਰ ਵੈਸੇ ਹੁਣ ਇਧਰੋਂ ਯੂ ਟਰਨ ਮਾਰ ਕੇ ਉਧਰ ਨੂੰ ਚੱਲਦੇ ਆ ਪਿੰਡ ਵਾਲੀ ਸਾਈਡ ਤੋਂ, ਜੇ ਕੋਈ ਖੈਰ ਪੱਲਾ ਪੈ ਜੇ, ਕਦੇ ਹੋਰ ਟੱਕਰ ਜੇ ਕੋਈ। ਠੀਕ ਹੈ, ਆ ਜਾਓ, ਬਾਕੀ ਬਣੇ ਰਹੋ। ਹਾਲ ਦੇਖਦੇ ਆ ਇਸ ਤੋਂ ਬਾਅਦ ਕੋਈ ਰਾਈਡ ਲੱਗਦੀ ਆ ਜਾਂ ਨਹੀਂ। ਕਰਦੇ ਆ ਅੱਜ ਦੀ ਵੀਡੀਓ ਨੂੰ ਇੱਥੇ ਹੀ ਐਂਡ। ਹੋਪ ਉਮੀਦ ਕਰਦਾ ਹਾਂ ਬਾਈ ਵੀਡੀਓ ਸਾਰਿਆਂ ਨੂੰ ਚੰਗੀ ਲੱਗੀ ਹੋਣੀ। ਵੀਡੀਓ 'ਚ ਕੁਝ ਵੀ ਚੰਗਾ ਜਾਂ ਮਾੜਾ ਲੱਗਿਆ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਮਿਲਦੇ ਹਾਂ ਹੋਰ ਕਿਸੇ ਵਧੀਆ ਜਿਹੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ ਜੀ। ਰੱਬ ਰਾਖਾ।